ਬਾਥਰੂਮ ਵਿੱਚ ਪਏ ਟੂਥਬਰਸ਼ ਸੱਦਾ ਦਿੰਦੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ। ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਖੁੱਲ੍ਹੇ ਵਿੱਚ ਪਏ ਬਰੱਸ਼ ਨੂੰ ਕਿਸ ਤਰ੍ਹਾਂ ਰੱਖਿਆ ਜਾਵੇ, ਕਿਵੇਂ ਰੱਖਿਆ ਜਾਵੇ, ਤੇ ਅੱਜ ਆਪਾਂ ਗੱਲ ਕਰਦੇ ਹਾਂ ਕਿ ਬਾਥਰੂਮ ਵਿੱਚ ਰੱਖੇ ਹੋਏ ਟੂਥਬਰਸ਼ ਸਾਫ਼ ਨਹੀਂ। ਟੂਥਬਰਸ਼ ਜੋ ਆ, ਉਹ ਦੰਦਾਂ ਨੂੰ ਸਾਫ਼ ਕਰਨ ਦਾ ਕੰਮ ਕਰਦੇ। ਅਸੀਂ ਮੂੰਹ ਦੀ ਗੰਦਗੀ ਨੂੰ ਸਾਫ਼ ਕਰਨ ਵਾਸਤੇ ਬਰੱਸ਼ ਦੀ ਵਰਤੋਂ ਕਰਦੇ ਹਾਂ। ਜੇਕਰ ਬਰੱਸ਼ ਹੀ ਗੰਦਾ ਹੈ ਤਾਂ ਉਹ ਮੂੰਹ ਦੀ ਗੰਦਗੀ ਨੂੰ ਸਾਫ਼ ਕਰਨ ਦੀ ਬਜਾਏ ਹੋਰ ਗੰਦਾ ਕਰੇਗਾ ਤੇ ਮੂੰਹ ਰਸਤੇ ਅਸੀਂ ਖਾਣਾ ਖਾਂਦੇ ਹਾਂ ਤਾਂ ਉਹ ਸਾਰੀ ਗੰਦਗੀ ਸਾਡੇ ਅੰਦਰ ਜਾਵੇਗੀ ਤੇ ਸਾਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਲਗਾਵੇਗੀ। ਬਾਥਰੂਮ ਵਿੱਚ ਰੱਖੇ ਹੋਏ ਟੂਥਬਰਸ਼ ਸਾਫ਼ ਨਹੀਂ, ਆਓ ਇਸ ਬਾਰੇ ਗੱਲ ਕਰਦੇ ਹਾਂ। ਜਦੋਂ ਖੁੱਲ੍ਹਾ ਬਾਥਰੂਮ ਹੋਵੇ ਤਾਂ ਉਸ ਵਿੱਚ ਹੀ ਕਈ ਭੈਣ ਭਰਾਵਾਂ ਨੇ ਸਿੰਕ ਲਗਾਈ ਹੁੰਦੀ ਹੈ ਤੇ ਟੋਇਲਟ ਸੀਟ ਵੀ ਉਸੇ ਬਾਥਰੂਮ ਵਿੱਚ ਹੀ ਹੁੰਦੀ ਹੈ। ਤੇ ਜਦੋਂ ਤੁਸੀਂ ਪੇਟ ਸਾਫ਼ ਕਰਦੇ ਹੋ ਤਾਂ ਉਹ ਗੰਦੀ ਹਵਾ, ਕੀਟਾਣੂ ਪੂਰੇ ਬਾਥਰੂਮ ਵਿੱਚ ਫੈਲਦੇ ਨੇ। ਭਾਵੇਂ ਕਿ ਬਾਥਰੂਮ ਬਹੁਤ ਸਾਫ਼ ਹੋਵੇ, ਪਰ ਗੰਦਗੀ ਵਾਲੀ ਜਗ੍ਹਾ 'ਤੇ ਤਾਂ ਗੰਦਗੀ ਹੀ ਹੁੰਦੀ ਹੈ। ਜਦੋਂ ਉਹ ਹਵਾ ਤੇ ਕੀਟਾਣੂ ਬਾਥਰੂਮ ਦੇ ਵਿੱਚ ਫੈਲਦੇ ਹਨ ਤਾਂ ਤੁਹਾਡਾ ਟੂਥਬਰਸ਼ ਵੀ ਉੱਥੇ ਹੀ ਪਿਆ ਹੁੰਦਾ ਹੈ। ਉਸ ਨੂੰ ਵੀ ਉਹ ਗੰਦਗੀ, ਉਹ ਹਵਾ, ਉਹ ਕੀਟਾਣੂ ਜਿਹੜੇ ਨੇ ਉਹ ਲੱਗਦੇ ਨੇ ਤੇ ਤੁਸੀਂ ਕਿੰਨਾ ਵੀ ਉਸ ਬਰੱਸ਼ ਨੂੰ ਸਾਫ਼ ਕਰ ਲਵੋ, ਉਹ ਸਾਫ਼ ਨਹੀਂ ਹੋਵੇਗਾ। ਤੇ ਤੁਸੀਂ ਉਸੇ ਬਰੱਸ਼ ਨਾਲ ਹੀ ਆਪਣੇ ਮੂੰਹ ਦੀ ਸਫਾਈ ਕਰਦੇ ਹੋ ਤਾਂ ਉਹ ਬਰੱਸ਼ ਤਾਂ ਸਾਫ਼ ਨਹੀਂ, ਫਿਰ ਉਹ ਮੂੰਹ ਦੀ ਸਫਾਈ ਕਿਸ ਤਰ੍ਹਾਂ ਕਰੇਗਾ? ਇਸ ਲਈ ਇਹਨਾਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖ ਕੇ ਸਿਹਤਮੰਦ ਰਿਹਾ ਜਾ ਸਕਦਾ ਹੈ। ਆਪਣੇ ਟੂਥਬਰਸ਼ ਨੂੰ ਉਸ ਬਾਥਰੂਮ ਵਿੱਚ ਕਦੇ ਨਾ ਰੱਖੋ ਜਿਸ ਬਾਥਰੂਮ ਵਿੱਚ ਟੋਇਲਟ ਸੀਟ ਹੋਵੇ, ਕਿਉਂਕਿ ਉੱਥੇ ਰੱਖਿਆ ਹੋਇਆ ਬਰੱਸ਼ ਸਾਫ਼ ਨਹੀਂ। ਤੇ ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ। ਅਜਿਹੀਆਂ ਹੀ ਹੋਰ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ।